ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬਿੱਤ। ਪੂਰਨ ਬ੍ਰਹਮ ਗੁਰ ਬਿਰਖ ਬਿਥਾਰ ਧਾਰ, ਮੂਲ ਕੰਦ ਸਾਖਾ ਪੱਤਰ ਅਨਿਕ ਪ੍ਰਕਾਰ ਹੈ। ਪੂਰਨ ਬ੍ਰਹਮ ਗੁਰ ਬਿਰਖ ਬਿਥਾਰ ਧਾਰ, ਮੂਲ ਕੰਦ ਸਾਖਾ ਪੱਤਰ ਅਨਿਕ ਪ੍ਰਕਾਰ ਹੈ। ਤਾ ਮਹਿ ਨਿਜ ਰੂਪ ਗੁਰ ਸਿੱਖ ਫਲ ਕੋ ਪ੍ਰਗਾਸ, ਬਾਸਨਾ ਸੁਬਾਸ ਔ ਸੁਵਾਦ ਉਪਕਾਰ ਹੈ। ਚਰਨ ਕਮਲ ਮਕਰੰਦ ਰਸ ਰਸਕ ਹੋਏ, ਚਾਖੇ ਚਰਨਾਮ੍ਰਿਤ ਸੰਸਾਰ ਕੋ ਉਧਾਰ ਹੈ। ਗੁਰਮੁਖ ਮਾਰਗ ਮਹਾਤਮ ਅਕਥ ਕਥਾ, ਨੇਤ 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 ਨਮੋ ਨਮੋ ਨਮਸਕਾਰ ਹੈ। ਗੁਰਮੁਖ ਮਾਰਗ ਮਹਾਤਮ ਅਕਥ ਕਥਾ, ਨੇਤ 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 ਨਮੋ ਨਮੋ ਨਮਸਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ, ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਦਾਸ ਜੀ, ਜੋ 38 ਨੰਬਰ ਕਬਿੱਤ ਦਾ ਪਾਠ ਆਪ ਜੀ ਨੇ ਸਰਵਣ ਕੀਤਾ ਹੈ, ਇਸ ਵਿੱਚ ਗੁਰਸਿੱਖੀ ਮਾਰਗ ਦਾ ਮਹਾਤਮ ਭਾਈ ਸਾਹਿਬ ਜੀ ਨੇ ਦਰਸਾਉਣ ਦਾ ਜਿਹੜਾ ਯਤਨ ਕੀਤਾ ਹੈ ਕਿ ਗੁਰਸਿੱਖੀ ਦਾ ਕਿੰਨਾ ਕੁ ਵੱਡਾ ਮਹਾਤਮ ਹੈ, ਗੁਰੂ ਕਿਵੇਂ ਆਪਣੇ ਸਿੱਖਾਂ ਤੇ ਬਖਸ਼ਿਸ਼ ਕਰਦਾ ਹੈ ਤੇ ਸਿੱਖ ਜਿਹੜੇ ਨੇ ਉਹਨਾਂ ਦਾ ਜੀਵਨ ਕੈਸਾ ਹੁੰਦਾ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਬਚਨ ਕਰਦੇ ਨੇ, ਪੂਰਨ ਬ੍ਰਹਮ ਗੁਰ। ਇਹਦਾ ਅਰਥ ਹੈ ਕਿ ਪੂਰਨ ਪਾਰ ਬ੍ਰਹਮ ਦਾ ਸਰੂਪ ਜਿਹੜੇ ਸਤਿਗੁਰੂ ਜੀ ਨੇ, ਗੁਰੂ ਸਾਹਿਬਾਨ ਨੇ, ਧੰਨ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੱਕ, ਔਰ ਉਸ ਤੋਂ ਬਾਅਦ ਸ਼ਬਦ ਅਵਤਾਰ, ਸ਼ਬਦ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ। ਭਾਈ ਸਾਹਿਬ ਜੀ ਕਹਿੰਦੇ, ਪੂਰਨ ਬ੍ਰਹਮ ਅਕਾਲ ਪੁਰਖ ਦਾ ਸਰੂਪ ਸਤਿਗੁਰੂ ਜੀ ਜਿਹੜੇ ਨੇ, ਬਿਰਖ ਬਿਥਾਰ ਧਾਰ, ਸਤਿਗੁਰੂ ਜੀ ਇੱਕ ਵੱਡੇ ਬ੍ਰਿਛ ਦੀ ਤਰ੍ਹਾਂ ਨੇ। ਬਿਥਾਰ ਦਾ ਅਰਥ ਹੈ ਵਿਸਥਾਰ, ਖਿਲਾਰ। ਜਿਸ ਬ੍ਰਿਛ ਦਾ ਬਹੁਤ ਵੱਡਾ ਵਿਸਥਾਰ ਹੈ, ਬਹੁਤ ਵੱਡਾ ਖਿਲਾਰਾ ਹੈ, ਐਸਾ ਰੂਪ ਸਤਿਗੁਰੂ ਜੀ ਨੇ ਧਾਰਨ ਕੀਤਾ ਹੋਇਆ ਹੈ। ਜਿਵੇਂ ਇੱਕ ਬ੍ਰਿਛ ਹੈ, ਉਹਦੀ ਜੜ੍ਹ ਹੈ, ਉਹਦਾ ਮੂਲ ਹੈ। ਜੜ੍ਹ ਬਿਲਕੁਲ ਧਰਤੀ ਦੇ ਹੇਠਾਂ ਹੈ। ਜਿਹੜਾ ਧਰਤੀ ਦੇ ਤੇ ਜੜ੍ਹ ਦੇ ਤੇ ਬ੍ਰਿਛ ਦੇ ਵਿਚਕਾਰਲਾ ਹਿੱਸਾ ਧਰਤੀ ਦੇ ਵਿੱਚ ਹੈ, ਭਾਵ ਜੜ੍ਹਾਂ ਤੋਂ ਉੱਪਰ, ਧਰਤੀ ਦੇ ਉੱਪਰ ਹੈ, ਪਰ ਉਹ ਨਜ਼ਰ ਨਹੀਂ ਆ ਰਿਹਾ, ਉਹਨੂੰ ਕਹਿੰਦੇ ਨੇ ਕੰਦ। ਜਿਹੜਾ ਜੜ੍ਹ ਦਾ ਉੱਪਰਲਾ ਹਿੱਸਾ ਹੈ, ਉਸ ਤੋਂ ਅੱਗੇ ਦਰਖਤ ਹੈ ਤੇ ਦਰਖਤ ਤੋਂ ਅੱਗੇ ਉਹਦੀਆਂ ਟਾਹਣੀਆਂ ਨੇ, ਉਹਨਾਂ ਨੂੰ ਕਹਿੰਦੇ ਨੇ ਸ਼ਾਖਾ। ਤੇ ਸ਼ਾਖਾਵਾਂ ਦੇ ਨਾਲ ਲੱਗੇ ਹੋਏ ਨੇ ਪੱਤਰ। ਪੱਤਰ ਦਾ ਭਾਵ ਹੈ ਪੱਤੇ। ਭਾਈ ਗੁਰਦਾਸ ਜੀ ਕਹਿੰਦੇ ਸਤਿਗੁਰੂ ਜੀ ਇੱਕ ਬਹੁਤ ਵੱਡਾ ਬ੍ਰਿਛ ਨੇ, ਪੂਰਨ ਬ੍ਰਹਮ ਦੇ ਸਰੂਪ ਸਤਿਗੁਰੂ ਜੀ ਬਿਰਖ ਭਾਵ ਬਹੁਤ ਵੱਡੇ ਦਰਖਤ ਨੇ, ਬਿਥਾਰ ਧਾਰ ਜਿਨ੍ਹਾਂ ਨੇ ਬਹੁਤ ਵੱਡਾ ਵਿਸਥਾਰ ਧਾਰਨ ਕੀਤਾ ਹੋਇਆ, ਖਿਲਾਰਾ ਕਹਿ ਲਓ, ਖਿਲਾਰ ਕਹਿ ਲਓ, ਗੁਰੂ ਸਾਹਿਬ ਜੀ ਦਾ ਇਹ ਸਾਰਾ ਵਿਸਥਾਰ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ ਉਸ ਸਤਿਗੁਰੂ ਦੇ ਜਿਹੜੇ ਸਿੱਖ ਨੇ ਉਹ ਮੂਲ ਸਤਿਗੁਰੂ ਨੇ, ਜੜ੍ਹ ਸਤਿਗੁਰੂ ਨੇ, ਉਹਦੇ ਕੰਦ ਕਹਿ ਲਓ ਉਹ ਹਿੱਸਾ ਜਿਹੜਾ ਧਰਤੀ ਦੇ ਵਿੱਚ ਹੈ ਪਰ ਜੜ੍ਹ ਦੇ ਬਿਲਕੁਲ ਉੱਪਰ ਹੈ, ਜੜ੍ਹ ਨਹੀਂ, ਜੜ੍ਹ ਤੋਂ ਉੱਪਰਲਾ ਜਿਹੜਾ ਹਿੱਸਾ ਹੈ, ਜਿੱਥੋਂ ਧਰਤੀ ਤੋਂ ਦਰਖਤ ਦੀ ਸ਼ੁਰੂਆਤ ਹੁੰਦੀ ਹੈ, ਕੰਦ। ਭਾਈ ਗੁਰਦਾਸ ਜੀ ਕਹਿੰਦੇ ਮੂਲ, ਕੰਦ, ਸ਼ਾਖਾ, ਟਾਹਣੀਆਂ ਤੇ ਪੱਤਰ, ਇਹ ਸਾਰੇ ਗੁਰਸਿੱਖ ਜਿਹੜੇ ਨੇ, ਕੋਈ ਬੜਾ ਡੂੰਘੇ ਜੀਵਨ ਵਾਲਾ ਹੈ, ਕੁਝ ਉਸ ਤੋਂ ਕੁਝ ਘੱਟ ਬੰਦਗੀ ਵਾਲਾ ਹੈ, ਭਾਵ ਹਰ ਇੱਕ ਦੀ ਘਾਲਣਾ ਵੱਖਰੀ ਹੈ, ਕਿਸੇ ਦੀ ਬਹੁਤੀ ਹੈ, ਕਿਸੇ ਦੀ ਥੋੜ੍ਹੀ ਹੈ, ਪਰ ਜਿੰਨੇ ਗੁਰਸਿੱਖ ਸਤਿਗੁਰੂ ਦੀ ਸ਼ਰਨ ਵਿੱਚ ਆ ਕੇ ਗੁਰੂ ਦੇ ਦਰਸਾਏ ਮਾਰਗ ਤੇ ਤੁਰਦੇ ਨੇ, ਭਾਈ ਗੁਰਦਾਸ ਜੀ ਕਹਿੰਦੇ ਇਹ ਸਾਰੇ ਹੀ ਗੁਰੂ ਦੀਆਂ ਟਾਹਣੀਆਂ ਨੇ, ਗੁਰੂ ਦੇ ਕਹਿ ਲਓ ਪੱਤੇ ਨੇ ਉਸ ਦਰਖਤ ਦੇ, ਜਿਹੜੇ ਸਾਰੀ ਮਨੁੱਖਤਾ ਦੇ ਭਲੇ ਦੀ ਖਾਤਰ ਕਾਰਜ ਕਰਦੇ ਨੇ। ਭਾਈ ਗੁਰਦਾਸ ਜੀ ਕਹਿੰਦੇ ਉਹਨਾਂ ਟਾਹਣੀਆਂ, ਉਹਨਾਂ ਪੱਤਿਆਂ ਦੇ ਉੱਪਰ, ਪੱਤਿਆਂ ਦੇ ਵਿੱਚ, ਟਾਹਣੀਆਂ ਦੇ ਵਿੱਚ ਸਤਿਗੁਰੂ ਰਸ ਭਰਦੇ ਨੇ। ਕਿਵੇਂ? ਤਾ ਮੈਂ ਨਿਜ ਰੂਪ ਗੁਰ ਸਿੱਖ ਫਲ ਕੋ ਪ੍ਰਗਾਸ। ਭਾਈ ਗੁਰਦਾਸ ਜੀ ਕਹਿੰਦੇ ਜਿਹੜੇ ਟਾਹਣੀਆਂ ਨੇ, ਪੱਤਰ ਨੇ, ਫਲ ਆਦਿ ਨੇ, ਇਹ ਸਾਰਿਆਂ ਨੂੰ ਰਸ ਕਿੱਥੋਂ ਮਿਲ ਰਿਹਾ? ਜੜ੍ਹ ਦੇ ਵਿੱਚੋਂ। ਜੇ ਜੜ੍ਹ ਧਰਤੀ ਵਿੱਚ ਨਾ ਹੋਵੇ ਤੇ ਜਿੰਨੇ ਟਾਹਣੀਆਂ ਨੇ, ਫਲ ਨੇ, ਪੱਤਰ ਨੇ, ਫੁੱਲ ਨੇ, ਸਾਰੇ ਸੁੱਕ ਜਾਂਦੇ ਨੇ, ਰਸ ਨਹੀਂ ਭਰੇਗਾ। ਭਾਈ ਗੁਰਦਾਸ ਜੀ ਕਹਿੰਦੇ ਸਤਿਗੁਰੂ ਜੀ ਆਪਣੇ ਨਿੱਜ ਸਰੂਪ ਦਾ ਜਿਹੜਾ ਰਸ ਹੈ ਆਪਣੇ ਗੁਰਸਿੱਖਾਂ ਵਿੱਚ ਭਰਦੇ ਨੇ। ਉਹਨਾਂ ਦੇ ਅੰਦਰ ਭਾਈ ਗੁਰਦਾਸ ਜੀ ਕਹਿੰਦੇ ਨੇ ਫਲ ਦਾ ਪ੍ਰਕਾਸ਼ ਕਰ ਦਿੱਤਾ। ਕਿਹੜਾ ਫਲ? ਆਪਣੀ ਜੋਤ ਸਰੂਪ, ਜਿਹਦੇ ਤੋਂ ਅੱਗੇ ਰਸ ਬਣਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ ਜਿਵੇਂ ਗੁਰੂ ਨਾਨਕ ਸਾਹਿਬ ਦੀ ਸ਼ਰਨ ਵਿੱਚ ਭਾਈ ਲਹਿਣਾ ਜੀ ਵਰਗੇ ਗੁਰਸਿੱਖ ਆਏ, ਬਾਬਾ ਬੁੱਢਾ ਸਾਹਿਬ ਜੀ, ਬਾਬਾ ਅਜਿੱਤਾ ਰੰਧਾਵਾ ਜੀ, ਭਾਈ ਲਾਲੋ ਜੀ, ਭਾਈ ਮਰਦਾਨਾ ਜੀ, ਭਾਈ ਭਗੀਰਥ ਜੀ, ਭਾਈ ਮਨਸੁਖ ਜੀ, ਐਸੇ ਬੇਅੰਤ ਗੁਰਸਿੱਖ ਨੇ ਸਤਿਗੁਰੂ ਦੀ ਸ਼ਰਨ ਵਿੱਚ ਆਏ ਤੇ ਗੁਰੂ ਸਾਹਿਬ ਨੇ ਉਹਨਾਂ ਦੇ ਅੰਦਰ ਆਪਣਾ ਉਹ ਜੋਤ ਦਾ ਪ੍ਰਕਾਸ਼ ਕਰ ਦਿੱਤਾ, ਰਸ ਭਰ ਦਿੱਤਾ, ਜਿਸ ਰਸ ਦੇ ਨਾਲ ਉਹਨਾਂ ਨੇ ਅੱਗੋਂ ਬੇਅੰਤ ਜੀਵਾਂ ਦਾ ਉਧਾਰ ਕੀਤਾ। ਭਾਈ ਗੁਰਦਾਸ ਜੀ ਕਹਿੰਦੇ ਨੇ, ਸਤਿਗੁਰੂ ਆਪਣੇ ਨਿੱਜ ਸਰੂਪ ਦਾ ਗੁਰਸਿੱਖਾਂ ਦੇ ਅੰਦਰ ਪ੍ਰਕਾਸ਼ ਕਰ ਦਿੰਦੇ ਨੇ, ਉਹ ਫਲ ਉਹਨਾਂ ਦੇ ਅੰਦਰ ਪੈਦਾ ਕਰ ਦਿੰਦੇ ਨੇ। ਬਾਸਨਾ ਸੁਬਾਸ ਭਗਤੀ ਦੀ ਸੁਗੰਧੀ, ਇਹਦੀ ਜਿਹੜੀ ਵਾਸ਼ਨਾ ਹੈ ਉਹ ਉਹਨਾਂ ਦੇ ਅੰਦਰ ਪੈਦਾ ਹੋ ਜਾਂਦੀ ਹੈ ਗੁਰਸਿੱਖਾਂ ਦੇ ਜਿਹੜੇ ਗੁਰੂ ਦੀ ਸ਼ਰਨ ਵਿੱਚ ਆਉਂਦੇ ਨੇ। ਭਾਈ ਗੁਰਦਾਸ ਜੀ ਕਹਿੰਦੇ ਬਾਸਨਾ ਸੁਬਾਸ, ਸੁਬਾਸ ਦਾ ਅਰਥ ਹੈ ਸੁਗੰਧੀ, ਵਾਸ਼ਨਾ, ਬਾਸਨਾ ਅਰਥ ਹੈ ਵਾਸ਼ਨਾ, ਉਹ ਸੁਗੰਧੀ ਤੇ ਵਾਸ਼ਨਾ ਜਿਹੜੀ ਹੈ ਉਹ ਗੁਰਸਿੱਖਾਂ ਦੇ ਅੰਦਰ ਵਸ ਜਾਂਦੀ ਹੈ। ਉਹ ਮਹਿਕੇ ਹੋਏ ਗੁਰਸਿੱਖ ਜਿਹੜੇ ਨੇ, ਭਾਈ ਗੁਰਦਾਸ ਜੀ ਕਹਿੰਦੇ ਸਵਾਦ ਉਪਕਾਰ ਹੈ, ਬਾਸਨਾ ਸੁਬਾਸ ਔ ਸਵਾਦ ਉਪਕਾਰ ਹੈ। ਸਵਾਦ ਦਾ ਅਰਥ ਰਸ ਹੁੰਦਾ ਹੈ, ਚਾਅ ਹੁੰਦਾ ਹੈ, ਉਮਾਹ ਹੁੰਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਜਿਹੜੇ ਗੁਰੂ ਦੀ ਸ਼ਰਨ ਵਿੱਚ ਆਉਣ ਵਾਲੇ ਗੁਰਸਿੱਖ, ਜਿਨ੍ਹਾਂ ਦੇ ਅੰਦਰ ਗੁਰੂ ਨੇ ਆਪਣੀ ਜੋਤ ਦਾ ਪ੍ਰਕਾਸ਼ ਕਰ ਦਿੱਤਾ, ਜਿਨ੍ਹਾਂ ਦੇ ਅੰਦਰ ਗੁਰੂ ਨੇ ਰਸ ਭਰ ਦਿੱਤਾ, ਭਾਈ ਗੁਰਦਾਸ ਜੀ ਕਹਿੰਦੇ ਉਹ ਸੁਗੰਧਿਤ ਹੋਏ, ਭਗਤੀ ਦੀ ਵਾਸ਼ਨਾ ਨਾਲ ਸੁਗੰਧਿਤ ਹੋਏ ਗੁਰਸਿੱਖ, ਉਹਨਾਂ ਦੇ ਅੰਦਰ ਇੱਕੋ ਚਾਅ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਮਨੁੱਖਤਾ ਦਾ ਭਲਾ ਹੋ ਜੇ। ਪਰ ਉਪਕਾਰ ਦਾ ਸਵਾਦ ਤੋਂ ਭਾਵ ਚਾਅ ਉਹਨਾਂ ਦੇ ਅੰਦਰ ਪੈਦਾ ਹੋ ਜਾਂਦਾ ਜਿਹੜੇ ਗੁਰੂ ਦੇ ਅੰਦਰ, ਗੁਰੂ ਦੇ ਕੋਲੋਂ ਜਿਹੜੇ ਆਪਣੇ ਅੰਦਰ ਪ੍ਰਕਾਸ਼ ਕਰਵਾ ਲੈਂਦੇ ਨੇ, ਰਸ ਭਰ ਲੈਂਦੇ ਨੇ। ਭਾਈ ਗੁਰਦਾਸ ਜੀ ਕਹਿੰਦੇ ਸਵਾਦ ਉਪਕਾਰ ਹੈ, ਉਹਨਾਂ ਦੇ ਅੰਦਰ ਇੱਕੋ ਹੀ ਚਾਅ ਹੈ ਕਿ ਵੱਧ ਤੋਂ ਵੱਧ ਮਨੁੱਖਤਾ ਨੂੰ ਪਰਮੇਸ਼ਰ ਦੇ ਨਾਮ ਨਾਲ ਜੋੜਿਆ ਜਾ ਸਕੇ, ਸੰਸਾਰ ਦੇ ਜਿੰਨੇ ਜੀਵ ਨੇ ਉਹ ਇੱਕ ਪਰਮਾਤਮਾ ਦੇ ਚਰਨਾਂ ਨਾਲ ਜੁੜ ਕੇ ਆਪਣਾ ਭਲਾ ਕਰ ਸਕਣ। ਉਹ ਇਹੀ ਉਪਕਾਰ ਦਾ ਕਾਰਜ ਕਰਨ ਵਿੱਚ ਲੱਗੇ ਰਹਿੰਦੇ ਨੇ ਕਿ ਕਿਸੇ ਨਾ ਕਿਸੇ ਤਰ੍ਹਾਂ ਮਨੁੱਖਤਾ ਦੀ ਜਿਹੜੀ ਇਹ ਲੁਕਾਈ ਦੀ ਜਿਹੜੀ ਬੁਰੀ ਹਾਲਤ ਹੋਈ ਪਈ ਹੈ, ਲੋਕ ਨਾਮ ਨਾਲ ਜੁੜ ਕੇ ਆਪਣਾ ਜੀਵਨ ਪੱਧਰ ਉੱਚਾ ਚੁੱਕ ਸਕਣ। ਭਾਈ ਗੁਰਦਾਸ ਜੀ ਕਹਿੰਦੇ ਉਹ ਹਮੇਸ਼ਾ ਪਰਉਪਕਾਰ ਦੇ ਚਾਅ ਵਿੱਚ ਸੰਸਾਰ ਤੇ ਵਿਚਰਦੇ ਨੇ। ਚਰਨ ਕਮਲ ਮਕਰੰਦ ਰਸ ਰਸਕ ਹੋਏ, ਜਿਹੜੇ ਗੁਰਸਿੱਖ ਨੇ ਸਤਿਗੁਰੂ ਦੇ ਕਮਲ ਵਰਗੇ ਜਿਹੜੇ ਕੋਮਲ ਚਰਨ ਨੇ, ਉਹਨਾਂ ਦੀ ਰਸ ਦੇ ਵਿੱਚ ਰਸਕ ਕਹੀਏ ਕਿ ਰਸੀਏ ਹੋ ਜਾਂਦੇ ਨੇ। ਸਤਿਗੁਰੂ ਦੇ ਚਰਨਾਂ ਕਮਲਾਂ ਦੀ ਸੁਗੰਧਿਤ ਧੂੜੀ ਜਿਹੜੀ ਹੈ ਉਹਦੇ ਰਸ ਨੂੰ ਮਾਣਦੇ ਹੋਏ ਚਾਖੇ ਚਰਨਾਮ੍ਰਿਤ, ਸਤਿਗੁਰੂ ਦੇ ਕੋਲੋਂ ਚਰਨਾਮ੍ਰਿਤ ਛਕਦੇ ਨੇ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੋਂ ਪਹਿਲਾਂ ਤੇ ਅੰਮ੍ਰਿਤ ਸੰਚਾਰ ਤੋਂ ਹੋਣ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੱਕ ਵੀ ਭਾਈ ਗੁਰਦਾਸ ਜੀ ਕਹਿੰਦੇ ਨੇ, ਗੁਰੂ ਨਾਨਕ ਸਾਹਿਬ ਜੀ ਤੋਂ ਇਹ ਮਰਿਆਦਾ ਸ਼ੁਰੂ ਹੋਈ, ਚਰਨਾ ਅੰਮ੍ਰਿਤ ਸਿੱਖਾਂ ਪਿਲਾਇਆ, ਕਿ ਸਤਿਗੁਰੂ ਆਪਣੇ ਚਰਨਾਂ ਦਾ ਜਲ ਜਿਹੜਾ ਉਹ ਗੁਰਸਿੱਖਾਂ ਨੂੰ ਪਿਆ ਕੇ ਗੁਰਸਿੱਖੀ ਦੀ ਦਾਤ ਬਖਸ਼ਿਸ਼ ਕਰਦੇ ਸੀ। ਸੋ ਉਹ ਚਰਨਾ ਅੰਮ੍ਰਿਤ ਭਾਈ ਗੁਰਦਾਸ ਜੀ ਨੇ ਇਹ ਸਾਰਾ ਕੁਝ ਨਜ਼ਾਰੇ ਆਪਣੀਆਂ ਅੱਖਾਂ ਨਾਲ ਤੱਕੇ ਨੇ। ਭਾਈ ਗੁਰਦਾਸ ਜੀ ਕਹਿੰਦੇ, ਸਤਿਗੁਰੂ ਦੇ ਕੋਲੋਂ ਚਰਨਾ ਅੰਮ੍ਰਿਤ ਦਾ ਰਸ ਚੱਖ ਕੇ ਤੇ ਸੰਸਾਰ ਕੋ ਉਧਾਰ ਹੈ, ਮਨੁੱਖਤਾ ਦੇ ਸੰਸਾਰ ਦੇ ਭਲੇ ਦੇ ਕਾਰਜਾਂ ਵਿੱਚ ਜੁਟ ਜਾਂਦੇ ਸੀ। ਧੰਨ ਗੁਰੂ ਨਾਨਕ ਸਾਹਿਬ ਜੀ ਨੇ ਜਿੱਥੇ ਜਿੱਥੇ ਵੀ ਸਤਿਗੁਰੂ ਗਏ, ਉੱਥੋਂ ਨਾਮ ਦੇ ਰਸ ਦੀ ਦਾਤ ਦੇ ਕੇ, ਨਾਮ ਦੀ ਬਖਸ਼ਿਸ਼ ਕਰਕੇ ਸਤਿਗੁਰੂ ਨੇ ਧਰਮਸ਼ਾਲਾ ਕਾਇਮ ਕਰ ਦਿੱਤੀਆਂ। ਉਹਨਾਂ ਧਰਮਸ਼ਾਲਾਵਾਂ ਦੇ ਵਿੱਚ ਜਿਸ ਵੀ ਇਲਾਕੇ ਵਿੱਚ, ਜਿਸ ਵੀ ਜਗ੍ਹਾ ਤੇ ਸਤਿਗੁਰੂ ਗਏ, ਕੋਈ ਨਾ ਕੋਈ ਮਨੁੱਖ ਸਤਿਗੁਰੂ ਨੇ ਚੁਣਿਆ। ਜਿਵੇਂ ਭਾਈ ਸੱਜਣ ਨੂੰ ਚੁਣਿਆ, ਭਾਈ ਭੂਮੀਏ ਨੂੰ ਚੁਣਿਆ, ਭਾਈ ਕੌਡੇ ਨੂੰ ਚੁਣਿਆ, ਭਾਈ ਦੁਨੀ ਚੰਦ ਨੂੰ ਚੁਣਿਆ, ਭਾਈ ਲਾਲੋ ਜੀ ਨੂੰ ਚੁਣਿਆ, ਨੂਰ ਸ਼ਾਹ ਜਾਦੂਗਰਣੀ ਜਿਹੜੀ ਸੀ ਉਹਨੂੰ ਸਤਿਗੁਰੂ ਨੇ ਚੁਣਿਆ, ਆਗਰੇ ਵਿੱਚ ਮਾਈ ਜੱਸੀ ਨੂੰ ਚੁਣਿਆ, ਬਲੀ ਕੰਧਾਰੀ ਨੂੰ ਚੁਣਿਆ। ਇਹ ਸਾਰੇ ਗੁਰੂ ਨਾਨਕ ਸਾਹਿਬ ਦੇ ਚੁਣੇ ਹੋਏ ਉਹ ਲੋਕ ਸੀ ਜਿਨ੍ਹਾਂ ਅੰਦਰ ਗੁਰੂ ਨਾਨਕ ਸਾਹਿਬ ਨੇ ਗੁਰਸਿੱਖ ਫਲ ਕੋ ਪ੍ਰਗਾਸ ਵਾਲਾ ਜਿਹੜੀ ਉਹ ਬਖਸ਼ਿਸ਼ ਕੀਤੀ, ਉਹਨਾਂ ਅੰਦਰ ਜੋਤ ਪ੍ਰਕਾਸ਼ ਕਰ ਦਿੱਤੀ। ਅੱਗੋਂ ਉਹ ਸੰਸਾਰ ਦੇ ਉਧਾਰ ਵਿੱਚ ਜੁਟ ਗਏ, ਮਨੁੱਖਤਾ ਦੇ ਭਲੇ ਵਿੱਚ ਲੱਗ ਗਏ, ਸੰਸਾਰ ਦਾ ਉਹਨਾਂ ਨੇ ਉਧਾਰ ਕਰ ਦਿੱਤਾ। ਉਹ ਪਰਮੇਸ਼ਰ ਦੇ ਨਾਮ ਨਾਲ ਲੋਕਾਂ ਨੂੰ ਜੋੜਨ ਲੱਗ ਪਏ। ਗੁਰੂ ਅੰਗਦ ਸਾਹਿਬ ਜੀ ਨੇ ਵੀ ਮਨੁੱਖਤਾ ਦੇ ਭਲੇ ਦੇ ਕਾਰਜ ਕੀਤੇ। ਗੁਰੂ ਅਮਰਦਾਸ ਸਾਹਿਬ ਜੀ ਨੇ ਤੇ 22 ਮੰਜੀਆਂ 52 ਪੀੜ੍ਹਿਆਂ ਦਾ ਜ਼ਿਕਰ ਵਿਦਵਾਨ ਕਰਦੇ ਨੇ। ਸੋ ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਮੇਂ ਤੱਕ ਇਹ ਮਰਿਆਦਾ ਚੱਲਦੀ ਰਹੀ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਪੰਜ ਪਿਆਰਿਆਂ ਦੀ ਪੰਚ ਪ੍ਰਧਾਨੀ ਮਰਿਆਦਾ ਕਾਇਮ ਕਰਕੇ ਹਰ ਦੇਸ਼ ਜਿੱਥੋਂ ਤੱਕ ਵੀ ਗੁਰਸਿੱਖੀ ਦਾ ਪ੍ਰਚਾਰ ਪ੍ਰਸਾਰ ਕੀਤਾ ਜਾ ਸਕਦਾ ਸੀ, ਸਤਿਗੁਰੂ ਕਹਿੰਦੇ ਨੇ ਖੰਡੇ ਬਾਟੇ ਦੇ ਅੰਮ੍ਰਿਤ ਦੀ ਦਾਤ ਦੇ ਕੇ ਪੰਜ ਪਿਆਰੇ ਮਨੁੱਖਤਾ ਦਾ ਸੰਸਾਰ ਦਾ ਉਧਾਰ ਕਰ ਸਕਦੇ ਨੇ। ਸੋ ਭਾਈ ਗੁਰਦਾਸ ਜੀ ਕਹਿੰਦੇ, ਸਤਿਗੁਰੂ ਦੇ ਕਮਲ ਵਰਗੇ ਚਰਨਾਂ ਨਾਲ ਜੁੜ ਕੇ ਗੁਰਸਿੱਖ ਆਨੰਦ ਮਾਣਦੇ ਨੇ। ਗੁਰੂ ਦੇ ਕੋਲੋਂ ਚਰਨਾਮ੍ਰਿਤ ਚੱਕ ਕੇ ਆਪ ਗੁਰੂ ਚਰਨਾਂ ਨਾਲ ਜੁੜ ਕੇ ਨਾਮ ਦੀ ਦਾਤ ਲੈਂਦੇ ਤੇ ਸੰਸਾਰ ਕੋ ਉਧਾਰ ਹੈ ਤੇ ਸੰਸਾਰ ਦਾ ਨਿਸਤਾਰਾ ਕਰਦੇ ਨੇ, ਪਰ ਉਪਕਾਰ ਕਰਦੇ ਨੇ। ਗੁਰਮੁਖ ਮਾਰਗ ਮਹਾਤਮ ਅਕਥ ਕਥਾ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਭਾਈ ਗੁਰਸਿੱਖੋ, ਜਿਹੜਾ ਗੁਰੂ ਨਾਨਕ ਸਾਹਿਬ ਜੀ ਦਾ ਚਲਾਇਆ ਹੋਇਆ ਇਹ ਗੁਰਸਿੱਖੀ ਦਾ ਮਾਰਗ ਹੈ, ਇਹਨੂੰ ਭੱਟ ਸਾਹਿਬਾਨ ਨੇ ਆਖਿਆ ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ। ਗੁਰੂ ਦੀ ਸੰਗਤ ਦਾ ਜਿਹੜਾ ਉੱਤਮ ਪੰਥ ਹੈ, ਭਾਈ ਗੁਰਦਾਸ ਜੀ ਕਹਿੰਦੇ ਇਸ ਮਾਰਗ ਦਾ ਮਹਾਤਮ, ਇਸ ਮਾਰਗ ਦੀ ਮਹਿਮਾ ਜਿਹੜੀ ਹੈ, ਅਕਥ ਕਥਾ ਕਹਿੰਦੇ ਉਹ ਕਹਿਣੀ ਕਥਨੀ ਤੋਂ ਬਾਹਰ ਹੈ।
ਬਿਆਨ ਨਹੀਂ ਕੀਤੀ ਜਾ ਸਕਦੀ। ਇਹ ਜਿਹੜੀ ਬਖਸ਼ਿਸ਼ ਗੁਰੂ ਸਾਹਿਬ ਕਰਕੇ ਗਏ ਨੇ, ਭਾਈ ਗੁਰਦਾਸ ਜੀ ਕਹਿੰਦੇ ਇਹਨੂੰ ਸ਼ਬਦਾਂ ਦੇ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ, ਦੱਸਿਆ ਹੀ ਨਹੀਂ ਜਾ ਸਕਦਾ। ਤੇ ਫਿਰ ਭਾਈ ਗੁਰਦਾਸ ਜੀ ਨੂੰ ਪੁੱਛੀਏ ਕੀ ਕੀਤਾ ਜਾ ਸਕਦਾ ਹੈ? ਤੇ ਭਾਈ ਗੁਰਦਾਸ ਜੀ ਕਹਿੰਦੇ ਨੇਤ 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 ਨਮੋ ਨਮੋ ਨਮਸਕਾਰ ਹੈ। ਨੇਤ ਦਾ ਅਰਥ ਹੁੰਦਾ ਨਾ ਇਤੀ, ਭਾਵ ਨਹੀਂ ਹੈ ਇਹ, ਇਹਦਾ ਅਰਥ ਹੈ ਬੇਅੰਤ। ਭਾਈ ਗੁਰਦਾਸ ਜੀ ਕਹਿੰਦੇ ਇਹ ਕਿਹਾ ਜਾ ਸਕਦਾ ਹੈ ਕਿ ਗੁਰੂ ਨਾਨਕ ਦਾ ਚਲਾਇਆ ਹੋਇਆ ਗੁਰਸਿੱਖੀ ਦਾ ਮਾਰਗ ਬੇਅੰਤ ਹੈ, ਬੇਅੰਤ ਹੈ, ਬੇਅੰਤ ਹੈ। ਤੇ ਇਸ ਮਾਰਗ ਨੂੰ ਬਾਰ-ਬਾਰ ਨਮੋ ਨਮੋ ਨਮਸਕਾਰ, ਬਾਰੰਬਾਰ ਨਮਸਕਾਰ ਇਸ ਮਾਰਗ ਨੂੰ। ਜਿਹੜੇ ਇਸ ਮਾਰਗ ਦੇ ਪਾਂਧੀ ਬਣੇ, ਉਹਨਾਂ ਦਾ ਆਪਣਾ ਤੇ ਭਲਾ ਹੋਇਆ ਹੀ। ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇਹ ਮਾਰਗ ਦੇ ਰਾਹ ਤੇ ਚੱਲਣ ਵਾਲੇ ਪਾਂਧੀ ਜਿਹੜੇ ਸੀ, ਉਹਨਾਂ ਦਾ ਆਪਣਾ ਤੇ ਉਧਾਰ ਹੋਇਆ ਹੀ, ਉਹ ਆਪ ਤੇ ਉੱਜਲ ਮੁਖ ਲੈ ਕੇ ਸੰਸਾਰ ਤੋਂ ਗਏ। ਗੁਰੂ ਨਾਨਕ ਸਾਹਿਬ ਕਹਿੰਦੇ ਕੇਤੀ ਛੁੱਟੀ ਨਾਲ ਕਿੰਨੀ ਦੁਨੀਆ ਉਹਨਾਂ ਦੇ ਕਰਕੇ ਇਸ ਸੰਸਾਰ ਸਮੁੰਦਰ ਦੇ ਬੰਧਨਾਂ ਤੋਂ ਛੁੱਟ ਗਈ, ਕਿੰਨੀ ਮਨੁੱਖਤਾ ਦਾ ਭਲਾ ਹੋ ਗਿਆ ਜਿਹੜੇ ਗੁਰਸਿੱਖੀ ਦੇ ਮਾਰਗ ਵਿੱਚ ਆਏ। ਇਸ ਕਰਕੇ ਭਾਈ ਗੁਰਦਾਸ ਜੀ ਕਹਿੰਦੇ ਇਸ ਮਾਰਗ ਨੂੰ ਬਾਰ-ਬਾਰ ਨਮਸਕਾਰ ਹੈ ਇਸ ਮਾਰਗ ਨੂੰ, ਤੇ ਇਹ ਕਿਹਾ ਜਾ ਸਕਦਾ ਕਿ ਇਹ ਬੇਅੰਤ ਹੈ, ਬੇਅੰਤ ਹੈ, ਬੇਅੰਤ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।